ਨਿਹਾਂ ਚ ਤਿੰਨ ਦਾ ਹੁਕਮ ਹੋਇਆ ਸਹਬਜ਼ਾਦੇ ਅਡੋਲ ਖੜੇ ਚਾਰੇ ਪਾਸਿਓਂ ਕੰਧ ਉਸਰੀ ਐ ਛੋਟੀਆਂ ਛੋਟੀਆਂ ਇੱਟਾਂ ਨੇ ਹੌਲੀ ਹੌਲੀ ਕੰਧ ਉਸਰਦੀ ਜਾਂਦੀ ਐ ਕਦੀ ਚੰਦਰਮੇ ਨੂੰ ਗ੍ਰਹਿਣ ਲੱਗਿਆ ਵੇਖਿਆ ਚਾਂਦੀ ਵਾਂਗੂ ਚਮਕਦਾ ਹੋਇਆ ਚੰਦਰਮਾ ਹੌਲੀ ਹੌਲੀ ਗ੍ਰਹਿ ਨੂੰ ਕੱਜ ਲੈਂਦਾ ਟੱਕ ਲੈਂਦਾ ਇਦਾਂ ਕੰਧ ਉਸਰਦੀ ਗਈ ਤੇ ਚੰਦ ਵਰਗੇ ਮੁਖੜੇ ਉਸ ਕੰਧ ਦੇ ਅੰਦਰ ਦਫਨ ਹੋ ਗਏ ਠੋਡੀ ਤੱਕ ਇੱਟੇ ਚੁੰਨਦੀ ਮੂੰਹ ਤੱਕ ਆ ਗਈ ਹੈ ਮਹਿਸੂਸ ਕਰੋ ਨਾ ਜੀ ਜਦੋਂ ਸਾਡੇ ਬੱਚੇ ਦੇ ਮੂੰਹ ਤੇ ਸੁੱਤਿਆਂ ਵੀ ਕਿਤੇ ਰਜਾਈ ਦਾ ਪੱਲਾ ਆ ਜਾਏ ਤੇ ਅਸੀਂ ਕਹਿੰਦੇ ਆ ਸਾਹ ਨਾ ਰੁਕ ਜੇ ਠੋਡੀ ਤੱਕ ਇੱਟੇ ਚੁੰਨਦੀ ਕਲੀਆਂ ਨੇ ਕਲੀਆਂ ਗੁਰੂ ਗੋਬਿੰਦ ਸਿੰਘ ਸੱਚੇ ਬਾਦਸ਼ਾਹ ਮਹਾਰਾਜ ਦੀਆਂ ਤੇ ਉਹ ਕੁਚਲੀਆਂ ਜਾ ਰਹੀਆਂ ਇੱਟਾਂ ਦੇ ਥੱਲੇ ਥੋੜੀ ਤੱਕ ਕੰਟੀ ਚੁੰਨਦੀ ਮੂੰਹ ਤੱਕ ਆ ਗਈ ਬੀਨੀ ਕੋ ਨਾਕ ਬੀਨੀ ਕੋ ਢਾਪਦੇ ਇਹ ਵੀ ਅਦਰ ਦਫਨ ਹੋ ਗਿਆ ਅੱਖਾਂ 'ਪੇ ਛਾ ਗਈ ਫਿਰ ਚੰਦ ਵਾਂਗੂ ਚਮਕਦੇ ਮਸਤਕ ਹਰ ਚਾਂਦ ਸੀ ਜਬੀ ਕੋ ਘਨਸਾ ਲਗਾ ਗਈ ਸੁਖ ਪਾਇਆ ਉਹਨਾਂ ਨੇ ਇਸਕੇ ਬਾਅਦ ਜੋਗੀ ਜੀ ਹੋਈ ਬਸ ਥੋੜੀ ਦੇਰ ਥੀ ਇਹ ਬਸਤੀ ਸਰਹੰਦ ਸ਼ਹਿਰ ਕੀ ਇਟੋ ਕਾ ਢੇਰ ਲਖਤੇ ਜਿਗਰ ਗੁਰੂ ਕੇ ਦੋਨੋ ਛੁਪਾ ਗਈ ਇਸ ਕੇ ਬਾਦ ਜੋਗੀ ਜੀ ਹੋਈ ਬਸ ਥੋੜੀ دیر ਤੀ ਇਹ ਬਸਤੀ ਸਰਹੰਦ ਸ਼ਹਿਰ ਕੀ ਇਂਟੋ ਕਾ ਢੇਰ ਜਬ ਦੀਵਾਰ ਹੋਈ ਦਬਾਓ ਸੇ ਹਬ ਸੇ ਦਮ ਹੁਆ ਮਹਿਸੂਸ ਕਰੋ ਨਾ ਜਦੋਂ ਕਾਂਦ ਦੇ ਵਿੱਚ ਦਫਨ ਹੋ ਗਈਆਂ ਉਹ ਸੋਲ ਜੀਆਂ ਕਲੀਆਂ ਤੇ ਫੇਫਰੇ ਲਰਜ ਠੇ ਹੋਣਗੇ ਧੜਕਨ ਰੁਕਣ ਲੱਗੀ ਖੂਨ ਦਾ ਦੌਰਾ ਇਕਦਮ ਸਾਰਾ ਕੁਝ ਉਲਟਪੁਲਟ ਗਿਆ ਤੇ ਇਕਦਮ ਜਿਹੜੀ ਕਿਰਿਆ ਸੀ ਸਰੀਰ ਦੀ ਉਹ ਬਹੁਤ ਬੁਰੀ ਤਰ੍ਹਾਂ ਕੁਚਲੀ ਗਈ ਨਾਜ਼ਿਕ ਜੇ ਅੰਗ ਜਦ ਦਿਵਾਰੇ ਦਬਾਓ ਸੇ ਹਬਸੇ ਦਮ ਹੁਆ ਦੌਰਾਨੇ ਖੂਨ ਦੌਰਾ ਖੂਨ ਦਾ ਬਲੱਡ ਪ੍ਰੈਸ਼ਰ ਸਰਕਲ ਸਾਰਾ ਦੌਰਾਨੇ ਖੂਨ ਰੁਕਨੇ ਲਗਾ ਔਰ ਸਾਹਸ ਕਮ ਹੁਆ ਬੋਲੇ ਤਬ ਦੋਨੋ ਬਾਜ਼ਾਹਰ ਸਤਮ ਹੁਆ ਸਿਤਮ ਕਹਿੰਦੇ ਹੱਤ ਹੋ ਗਈ ਜਨਮ ਦੀ ਨਹੀਂ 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 ਕਹਿੰਦੇ ਨਹੀਂ ਜਨਮ ਦੀ ਹੱਤ ਨਹੀਂ ਹੋਈ ਬਖਸ਼ਿਸ਼ ਹੋਈ ਬਖਸ਼ਿਸ਼ ਰਹਿਮਤ ਫਿਰ ਸ਼ਾਸ਼ਨ ਬਾਸਲ ਦੋਨੋਂ ਭਾਈ ਸ਼ਹਿਰ ਸਮਾਨੇ ਰਹਿੰਦੇ ਨਾਮੀ ਸੀ ਜਲਾਦ ਦੋਵੇਂ ਹੀ ਸੈਦ ਖੁਦ ਨੂੰ ਕਹਿੰਦੇ ਬੜੇ ਨਰਦਈ ਸਨ ਉਥੇ ਲਿਖਿਆ ਇਤਿਹਾਸ ਵਿੱਚ ਜਿਨ੍ਹਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਲਾ ਨੂੰ ਲੈ ਲਾਲਾ ਨੂੰ ਗੋਡਿਆਂ ਹੀਠਾਂ ਬੱਕਰੀਆਂ ਵਤ ਕੋਹੇ ਕੋਕ ਹਜ਼ੂਰ ਨੇ ਵੀ ਆਪਣੇ ਜਫਰਨਾਮੇ ਚ ਲਿਖਿਆ ਜੀਹਾਂ ਸੁਧ ਕੇ ਚ ਬਚਗਾ ਕੁਸਤਾ ਚਾਰ ਤੂੰ ਕਹਿੰਦਾ ਮੈਂ ਚਾਰ ਚਿੰਗਿਆੜੀਆਂ ਬੁਝਾ ਲਈਆਂ ਆ ਖਾਲਸਾ ਪੰਥ ਜਿਹੜਾ ਖਾਲਸਾ ਪੰਥ ਹੈ ਨਾ ਇਹ ਤੇ ਮੇਰਾ ਕੁੰਡਲੀਆ ਸੱਪ ਹੈ ਜਿਹਨੇ ਤੇਰੇ ਜ਼ੁਲਮ ਨੂੰ ਡੰਗਣਾ ਹਲੇ ਸੈਭਾ ਨੂੰ ਜਿਵਾ ਕੀਤਾ ਅਰਹੰਡੂਰੀਆ ਦੀ ਲਿਖਦੇ ਆ ਕਿ ਜੋਰਾਵਰ ਸਿੰਘ ਜੀ ਦਾ ਸਰੀਰ ਛੇਤੀ ਠੰਡਾ ਹੋ ਗਿਆ ਫਤਿਹ ਸਿੰਘ ਬਾਬਾ ਜੀ ਦਾ ਸਰੀਰ ਨਾ ਚਰਨ ਐ ਹੌਲੀ ਹੌਲੀ ਪਹਿਲਾਂ ਲੱਤਾਂ ਹਿਲਦੀਆਂ ਰਹੀਆਂ ਫਿਰ ਚਰਨ ਹਿਲਦੇ ਰਹੇ ਤੇ 10 11 ਮਿੰਟ ਲੱਗ ਕੇ ਫਿਰ ਸਰੀਰ ਸ਼ਾਂਤ ਖੂਨ ਚ ਲੱਤ ਪੱਤ ਛਾਹ ਰਗਾਂ ਕਟੀਆਂ ਜਦੋਂ ਹੀਠਾਂ ਬੈੰਦੀਓ ਥੋੜੀ ਜਿਹੀ ਸੁਰਤ ਉੱਥੇ ਲੈ ਜਾਓ ਐਦਾਂ ਮੇਰੇ ਸਹਬ ਦੇ ਲਾਲਾਂ ਦੇ ਪਵਿੱਤਰ ਸਰੀਰ ਉੱਤੇ